ਅਸੀਂ ਸਭ ਇਸ ਲਈ ਇਕੱਠੇ ਹੋਏ ਹਾਂ ਕਿ ਕੁਝ ਦਿਨਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਇੱਕ ਬੀਬੀ ਆ ਪੁਨੀਤ ਕੌਰ ਇੰਨਾ ਕੁ ਗੰਦ ਮਚਾ ਰਹੀ, ਇੰਨਾ ਕੁ ਗੰਦ ਬੋਲਦੀ, ਕਿਉਂਕਿ ਉਹ ਖੁਦ ਗੰਦ ਵਾ। ਉਹ ਖੁਦ ਅੱਜ ਨਹੀਂ, ਉਹ ਨੂੰ ਛੇ ਮਹੀਨੇ ਪਹਿਲਾਂ ਸੋ ਜਾਂਦੀ ਹੈ, ਛੇ ਮਹੀਨੇ ਬਾਅਦ ਫਿਰ ਜਾ ਕੇ ਆ ਜਾਂਦੀ ਹੈ, ਫਿਰ ਸੋ ਜਾਂਦੀ ਹੈ, ਕਦੀ ਕਿਸੇ ਪਾਰਟੀ ਨਾਲ ਆ ਜਾਂਦੀ ਹੈ, ਕਦੀ ਸ਼ਿਵ ਸੈਨਾ ਨਾਲ ਆ ਜਾਂਦੀ ਆ ਕਿ ਮੈਂ ਇਹਨਾਂ ਨਾਲ ਰਲ ਗਈ ਆ, ਇਹ ਮੇਰੀ ਪਾਰਟੀ ਆ, ਫਿਰ ਛੇ ਮਹੀਨੇ ਬਾਅਦ ਸੋ ਜਾਂਦੀ ਆ, ਫਿਰ ਕਿਸੇ ਨਾਲ ਆਉਂਦੀ ਆ। ਹੁਣ ਫਿਰ ਸਿੱਖ ਜਥੇਬੰਦੀਆਂ ਨਾਲ ਆ ਗਈ ਕਿ ਮੈਂ ਇਹਨਾਂ ਦੇ ਨਾਲ ਵਾਂ, ਮੇਰੇ ਨਾਲ ਇਹ ਆ ਗਏ ਆ ਤੇ ਮੈਂ ਹੁਣ ਸਿੱਖ। ਪਤਾ ਕੀ ਗੱਲ ਆ, ਇਹਦਾ ਤਾਂ ਪਹਿਲਾਂ ਇਹ ਕਲੀਅਰ ਕੀਤਾ ਜਾਵੇ, ਪਹਿਲਾਂ ਆਪਣੇ ਆਪ ਨੂੰ ਕਲੀਅਰ ਕਰੇ ਕਿ ਬੀਬੀ ਤੂੰ ਹੈ ਕੌਣ ਆ, ਤੂੰ ਮੰਨਦੀ ਕਿਹਨੂੰ ਆ। ਪਹਿਲਾਂ ਤਾਂ ਇਹ ਪਾਸਟਰ ਬਣੀ ਸੀ, ਲੋਕਾਂ ਨੂੰ ਘਰ ਬੁਲਾ ਬੁਲਾ ਕੇ ਪ੍ਰਾਰਥਨਾ ਕਰਾਉਂਦੀ ਹੈ। YouTube ਦੇ ਉੱਤੇ ਵੀਡੀਓ ਕੱਢ ਕੇ ਦੇਖੋ ਕਿੰਨੀਆਂ ਆ, ਇਹ ਕਿੰਨੀਆਂ ਪ੍ਰਾਰਥਨਾ ਕਰਦੀ ਸੀ, ਆਜੋ ਮੇਰੇ ਕੋਲ, ਮੈਂ ਪਰਮੇਸ਼ਰ ਨੂੰ ਮੰਨਦੀ ਆ, ਤੁਸੀਂ ਸਾਰੇ ਪਰਮੇਸ਼ਰ ਨੂੰ ਮੰਨੋ, ਪ੍ਰਚਾਰ ਕਰਦੀ ਸੀ। ਫਿਰ ਸ਼ਿਵ ਸੈਨਾ ਚ ਆ ਕੇ ਮੈਂ ਹਿੰਦੂ ਬਣ ਗਈ, ਹੁਣ ਇਹ ਆ ਕੇ ਸਿੱਖ ਬਣ ਗਈ। ਇਹ ਪਹਿਲਾਂ ਇਹ ਤਾਂ ਕਲੀਅਰ ਕਰੇ ਕਿ ਇਹ ਹੈ ਕਿਹਦੇ ਨਾਲ ਆ, ਇਹ ਕਿਹਨੂੰ ਮੰਨਦੀ ਆ, ਕਿਉਂਕਿ ਵਫਾਦਾਰੀ ਜਿਹੜਾ ਇਨਸਾਨ ਰੱਬ ਦੇ ਨਾਲ ਵਫਾਦਾਰ ਨਹੀਂ ਹੈਗਾ, ਉਹ ਕਿਹਦੇ ਨਾਲ ਵਫਾਦਾਰ ਹੋਊਗਾ? ਦੂਜਾ ਇਹ ਕਹਿੰਦੀ ਆ ਕਿ ਬੀਬੀਆਂ ਮੇਰੇ ਕੋਲ ਆ ਕੇ ਮੈਨੂੰ ਕਹਿੰਦੀਆਂ ਕਿ ਸਾਡੀ ਹੈਲਪ ਕਰੋ, ਕਿ ਸਾਡੀ ਮਦਦ ਲਈ ਤੂੰ ਬੋਲ। ਬੀਬੀ ਪਹਿਲਾਂ ਆਪਣਾ ਘਰ ਤਾਂ ਵਸਾ ਲਾ। ਤੇਰਾ ਸਹੁਰਾ ਸਾਹਿਬ ਆਪਣੀ YouTube ਤੇ ਵੀਡੀਓ ਕੱਢ ਕੇ ਦੇਖੋ ਕਿੱਦਾਂ ਰੋ ਰਿਹਾ, ਆਪਣੇ ਆਪ ਨੂੰ ਉਹ ਕਹਿ ਰਿਹਾ ਕਿ ਮੇਰੇ ਤੋਂ ਇਹਦਾ ਛੁਟਕਾਰਾ ਕਰਾ ਕੇ ਮੈਂ ਇਹਨੂੰ ਇਹਦਾ ਛੁਟਕਾਰਾ ਹੋ ਗਿਆ, ਮੇਰਾ ਛੁਟਕਾਰਾ ਹੋਇਆ, ਉਹ ਦੇਖੋ ਕਿੱਦਾਂ ਰੋ ਰਿਹਾ ਆ। ਹੈਂ, ਪਹਿਲਾਂ ਤਾਂ ਆਪਣਾ ਘਰ ਜਾ ਕੇ ਸਾਂਭ ਲਾ, ਆਪਣਾ ਘਰ ਜਿਹਦਾ ਆਪਣਾ ਘਰ ਨਹੀਂ ਸਾਂਭ ਹੋਇਆ ਉਹ ਕਿਹਦੀ ਹੈਲਪ ਕਰੂਗੀ? ਮੈਨੂੰ ਤੁਸੀਂ ਦੱਸੋ ਕਿਹਦੀ ਹੈਲਪ ਕਰੂਗੀ ਉਹ? ਕਿਸੇ ਦੀ ਕੋਈ ਹੈਲਪ ਨਹੀਂ ਕਰ ਸਕਦਾ ਜਿਹਦਾ ਆਪ ਦਾ ਘਰ ਨਹੀਂ ਵਸਿਆ। ਦੂਸਰਾ ਉਹ ਕਹਿ ਰਹੀ ਆ ਕਿ ਮੇਰਾ ਜੀ ਪਾਸਟਰਾਂ ਨੇ ਘਰ ਖਰਾਬ ਕਰ ਦਿੱਤਾ। ਮੇਰੇ ਤੇ ਜੀ ਪਹਿਲੀ ਗੱਲ ਤੇ ਅੱਜ ਬਾਰ-ਬਾਰ ਮੀਡੀਆ ਤੇ ਆ ਕੇ ਇੱਕੋ ਹੀ ਗੱਲ ਬੋਲਦੀ ਆ ਉਹ, ਮੇਰੇ ਤੇ ਪਰਚਾ ਕਰਵਾਤਾ, ਮੇਰੇ ਤੇ ਪਰਚਾ ਕਰਵਾਤਾ। ਬੀਬੀ ਜੇ ਤੂੰ ਲੋਕਾਂ ਦੇ ਹੁਣ ਉੱਠ ਕੇ ਕਹੂੰਗੀ ਤਾਂ ਕਿਸੇ ਵੀ ਧਰਮ ਦੇ ਖਿਲਾਫ ਉੱਠ ਕੇ ਕਹੂੰਗੀ ਕਿ ਮੈਂ ਉੱਥੇ ਆਹ ਕਰਦੀ ਸੀ, ਮੈਂ ਉੱਥੇ ਆਹ ਕਰਦੀ ਸੀ, ਤੇ ਤੇਰੇ ਤੇ ਪਰਚਾ ਉਹਨਾਂ ਨੇ ਕਰਾਇਆ, ਤੂੰ ਕਲੀਅਰ ਕਰ ਤੈਨੂੰ। ਫਿਰ ਜਦੋਂ ਕਾਨਫਰੰਸ ਕਰਕੇ ਬੋਲੀ ਸੀਗੀ, ਵਿੱਚ ਆ ਕੇ ਉਹ ਨਿਹੰਗ ਵੀਰ ਨੇ ਆ ਕੇ ਬੋਲਿਆ ਕਿ ਤੇਰੇ ਤੇ ਪਰਚਾ ਮੈਂ ਕਰਵਾਇਆ, ਤੇ ਉਹਨਾਂ ਨੇ ਵੀ ਸਹੀ ਕਰਵਾਇਆ ਕਿ ਜੇ ਤੂੰ ਆਪ ਕਹਿ ਰਹੀ ਸੀ ਕਿ ਮੈਂ ਆਹ ਕੰਮ ਕਰਦੀ ਹਾਂ, ਮੈਂ ਆਹ ਕੰਮ ਕਰਦੀ ਹਾਂ, ਤੇ ਫਿਰ ਪਰਚਾ ਹੋ ਗਿਆ। ਫਿਰ ਹੁਣ ਕਾਹਦਾ ਕਲੀਅਰ ਕਰਨਾ ਬਾਰ-ਬਾਰ, ਕੀ ਚਾਹੁੰਦੀ ਕੀ ਆ ਇਹ? ਇਹ ਪਤਾ ਬਾਰ-ਬਾਰ ਇੱਕੋ ਹੀ ਆ ਕੇ ਗੱਲ ਕਹਿੰਦੀ ਮੇਰੇ ਤੇ ਪਰਚਾ ਕਰਵਾਤਾ, ਮੇਰਾ ਘਰ ਉਹਨਾਂ ਨੇ ਖਰਾਬ ਕਰ ਦਿੱਤਾ, ਮੇਰਾ ਘਰ ਉਹਨਾਂ ਨੇ ਖਰਾਬ ਕਰਤਾ। ਕਿਹੜੇ ਪਾਸਟਰ ਨੇ ਇਹਦਾ ਘਰ ਖਰਾਬ ਕਰ ਦਿੱਤਾ? ਕੋਈ ਨਾਲ ਕੌਣ ਪਾਸਟਰ ਕਿਸੇ ਦਾ ਘਰ ਖਰਾਬ ਕਰਦਾ? ਕੋਈ ਇਨਸਾਨ ਕਿਸੇ ਦਾ ਘਰ ਨਹੀਂ ਖਰਾਬ ਕਰ ਸਕਦਾ। ਤੇ ਇਹ ਪਾਸਟਰਾਂ ਦੀ ਗੱਲ ਕਰਦੀ ਆ। ਪਹਿਲਾਂ ਇਹ ਬੀਬੀ ਪਹਿਲਾਂ ਆਪਣੇ ਆਪ ਨੂੰ ਕਲੀਅਰ ਕਰ ਲਵੇ ਕੀ ਹੈਗੀ ਆ ਇਹ, ਕੌਣ ਹੈਗੀ ਆ ਇਹ, ਕਿਹਦੇ ਨਾਲ ਇਹ ਹੈਗੀ ਆ, ਠੀਕ ਆ। ਫਿਰ ਇਹ ਭੌਂਕੇ ਇੰਨਾ ਗੰਦ ਬੋਲਦੀ, YouTube ਤੇ ਵੀਡੀਓ ਇਹਦੀ ਕੱਢ ਕੱਢ ਕੇ ਦੇਖੋ, ਇਹਨੇ ਯਹੋਵਾ ਚਰਚ ਦਾ ਸੁਸਮਾਚਾਰ ਇਹਨੇ ਨਾਮ ਰੱਖਿਆ ਆ। ਤੇ ਅੱਜ ਇਹ ਪਹਿਲਾਂ ਕਲੀਅਰ ਪਹਿਲਾਂ ਇਹ ਕਲੀਅਰ ਕਰਕੇ ਸਾਨੂੰ ਇਹ ਦੱਸੇ, ਅਸੀਂ ਅੱਜ ਇਕੱਠੇ ਹੋਏ ਆ ਕਿ ਇਹ ਹੈ ਕੌਣ ਆ। ਇਹ ਹੈ ਕੋਈ ਨਹੀਂ ਹੈ, ਇਹ ਸਿਰਫ ਪਤਾ ਕੀ ਗੱਲ ਆ, ਕਦੀ ਇਹ ਹਿੰਦੂ ਬਣਦੀ ਆ, ਕਦੀ ਇਹ ਸਿੱਖ ਬਣਦੀ ਆ, ਕਦੀ ਇਹ ਕੁਛ ਬਣਦੀ ਆ। ਪਹਿਲਾਂ ਇਹ ਸਿਰਫ ਇਹਦਾ ਇੱਕੋ ਹੀ ਮਕਸਦ ਆ ਕਿ ਮੈਂ ਇਹਨਾਂ ਦੇ ਇੱਥੇ ਮੈਂ ਦੰਗੇ ਕਰਾਵਾਂ, ਮੈਂ ਲੜਾਈ ਕਰਾਵਾਂ ਤੇ ਮੈਂ ਬੈਠਾ। ਇਹਦੇ ਪਿੱਛੇ ਕੋਈ ਜਿਹੜੇ ਵੀ ਇਹਦੇ ਪਿੱਛੇ ਜਿਹੜਾ ਇਹਨੂੰ ਅੱਗੇ ਕਰ ਕਰਕੇ ਬੋਲਦਾ ਹੈ, ਜਿਹੜਾ ਇਹਨੂੰ ਅੱਗੇ ਕਰਦਾ ਆ, ਉਹ ਇਹਨੂੰ ਪਹਿਲਾਂ ਇੱਕ ਤਾਂ ਇੱਕ ਦਾ ਤਾਂ ਹੋਣਾ ਸਿਖਾਵੇ ਵੀ ਕੌਣ ਆ, ਕਿੱਥੇ ਜਾ ਕੇ ਇਹ ਬੋਲੂਗੀ। ਇੰਨਾ ਕੁ ਗੰਦ ਬੋਲਦੀ ਇਹ ਕਿ ਉਹ ਸੁਣ ਨਹੀਂ ਹੁੰਦਾ। YouTube ਤੇ ਕੱਢ ਕੇ ਦੇਖ ਲਓ, ਮੈਂ ਨਹੀਂ ਬੋਲਦੀ, ਇਹ ਖੁਦ ਬੋਲਦੀ ਆ।
ਇਹ ਜਿਹੜੀ ਬੀਬੀ ਸੀਗੀ, ਕਿੱਥੇ ਪ੍ਰਚਾਰ ਪਹਿਲਾਂ ਕਰਦੀ ਸੀ? ਇਹ ਜਲੰਧਰ ਦੇ ਵਿੱਚ ਸੀਗੀ ਕਿ ਬਾਹਰ ਸੀਗੀ? ਜਦੋਂ ਤੁਸੀਂ ਇਹ ਹੁਣ ਕਿਹਾ ਨਾ ਇਹ ਪ੍ਰਚਾਰਕ ਬਣ ਕੇ ਆਈ ਸੀਗੀ, ਈਸਾਈ ਧਰਮ ਦਾ ਪ੍ਰਚਾਰ ਕਰਦੀ ਸੀ, ਪਾਸਟਰ ਬਣੀ ਹੈ, ਇਹ ਕਿੱਥੇ ਦੀਆਂ ਗੱਲਾਂ?
ਇਹ ਇੱਥੇ ਦੀਆਂ ਗੱਲਾਂ YouTube ਤੇ ਹੀ ਦੇਖਿਆ ਸੀ।
ਨਹੀਂ, ਜਲੰਧਰ ਦੀਆਂ ਕਿ ਬਾਹਰ ਦੀਆਂ?
ਜਲੰਧਰ ਦੀ ਜਿੱਥੇ ਦੀ ਇਹ ਹੋਊਗੀ, ਜਿੱਥੇ ਦੀ ਵੀ ਇਹ ਹੋਊਗੀ, ਉੱਥੇ ਦਾ ਇਹਨੇ ਆਪਣੇ ਚਰਚ ਦਾ ਨਾਮ ਰੱਖਿਆ ਯਹੋਵਾ ਚਰਚ। ਇਹਨੇ ਉੱਥੇ ਦਾ ਤੁਸੀਂ ਪੜ੍ਹ ਕੇ ਦੇਖੋ, ਇਹਦੀਆਂ YouTube ਦੇ ਉੱਤੇ ਵੀਡੀਓ ਕੱਢ ਕੇ ਦੇਖੋ, ਸਾਰੀਆਂ ਹੀ ਆ ਜੂਗੀਆਂ। ਉਹਦੇ ਵਿੱਚ ਇਹਦਾ ਗੰਦ ਜੋ ਮਚਾਉਂਦੀ ਆ, ਉਹਦੇ ਵਿੱਚ ਗੰਦ ਮਚਾਉਂਦੀ ਆ, ਆਪ ਹੀ ਤੁਹਾਨੂੰ ਪਤਾ ਲੱਗ ਜਾਣਾ ਵੀ ਕਿੰਨਾ ਕੁ ਗੰਦ ਮਚਾਉਂਦੀ ਆ ਇਹ। ਦੂਸਰੀ ਗੱਲ ਇਹ ਕਰਦੀ ਆ ਕਿ ਵੀ ਉੱਥੇ ਚਰਚ ਦੇ ਵਿੱਚ ਖਾਂਬਰਾ ਚਰਚ ਦੀ ਗੱਲ ਕਰਦੀ ਆ ਬਾਰ-ਬਾਰ। ਇਹ ਖਾਂਬਰਾ ਚਰਚ ਨੂੰ ਟਾਰਗੇਟ ਬਾਰ-ਬਾਰ ਕਿਉਂ ਕਰਦੀ ਆ?
ਇਹਦੇ 'ਚ ਸਾਨੂੰ ਇਹ ਪਤਾ ਲੱਗਾ ਸੀਗਾ ਕਿ ਇਹ ਖਾਂਬਰਾ ਚਰਚ ਤੋਂ ਕੋਈ ਪੈਸੇ ਦੀ ਵੀ ਡਿਮਾਂਡ ਕਰਦੀ ਹੈ, ਇਸ ਬਾਰੇ।
ਇਹ ਤਾਂ ਕਹਿ ਰਹੀ ਆ ਕਿ punjab police ਵੀ ਖਰੀਦੀ ਹੋਈ ਆ ਚਰਚ ਨੇ, ਤਾਂ ਫਿਰ ਖਰੀਦੀ ਹੋਈ ਆ, ਵਿਕੀ ਹੋਈ ਆ punjab police?
ਨਹੀਂ, ਗੱਲ ਇਹ punjab ਦੀ ਇਹਨਾਂ ਨੇ ਸਾਨੂੰ ਕੱਲ ਜਦੋਂ ਸੀਗੀ ਨਾ ਲਾਈਵ ਹੋਏ ਤੁਸੀਂ, ਜਦੋਂ ਕੰਪਲੇਂਟ ਦੇਣ ਗਏ, ਉੱਥੇ ਗੱਲ ਹੋਈ ਸੀਗੀ ਕਿ ਇਹਨੇ ਕੁਝ ਡਿਮਾਂਡਸ ਕੀਤੀ ਸੀ, ਕਿ ਉਸ ਬਾਰੇ
ਹਾਂਜੀ ਬਰ
ਕਿੱਥੇ ਕਿੱਥੇ ਕੀਤੀ ਸੀ? ਕਿੱਥੇ ਕੀਤੀ ਸੀ?
ਵੀ ਚਰਚ ਤੋਂ ਡਿਮਾਂਡ ਕੀਤੀ ਸੀ ਮੈਨੂੰ।
ਕੋਈ ਸਬੂਤ ਦਿਖਾਵੇ ਭਾਈ, ਕੋਈ ਸਬੂਤ ਦਿਖਾਵੇ।
ਨਹੀਂ ਨਹੀਂ, ਇਹਨੇ ਚਰਚ ਤੋਂ ਡਿਮਾਂਡ ਕੀਤੀ ਸੀਗੀ ਕਿ ਮੈਨੂੰ ਪੈਸਾ ਦਿੱਤਾ ਜਾਵੇ, ਮੈਂ ਪਿੱਛੇ ਹਟ ਜਾਵਾਂਗੀ। ਇਸ ਤਰ੍ਹਾਂ ਦੀ ਕੋਈ ਗੱਲ?
ਅੱਛਾ
ਹਾਂਜੀ ਬ੍ਰਦਰ ਜੀ, ਦਸ ਕਰੋੜ ਦੀ ਮੰਗ ਰੱਖਦੀ ਸੀ, ਨਾਲ ਜਗ੍ਹਾ ਦੀ ਵੀ ਮੰਗ ਰੱਖਦੀ ਸੀ, ਬਟ ਆਪਾਂ ਨੂੰ ਕਿਸ ਗੱਲ ਤੇ ਦੇਈਏ? ਆਪਾਂ ਕਸੂਰਵਾਰ ਹੋਈਏ ਤੇ ਦਿੱਤਾ ਜਾਂਦਾ ਨਾ। ਸਮਝੌ- ਸਮਝੌਤਾ ਉੱਥੇ ਹੁੰਦਾ ਜਿੱਥੇ ਦੋਨੋਂ ਪਾਰਟੀਆਂ 'ਚ ਕੁਛ ਨਾ ਕੁਛ ਅਣਬਣ ਚੱਲ ਰਹੀ ਹੁੰਦੀ ਹੈ। ਸਾਡੇ ਪਾਸੋਂ ਸਭ ਕੁਝ ਕਲੀਅਰ ਹੈ, ਪਾਸਟਰ ਜੀ ਆਪਣੇ ਪ੍ਰਚਾਰ ਕਰ ਰਿਹਾ ਹੈ, ਇਹੀ ਟਾਰਗੇਟ ਕਰਦੀ ਹੈ ਬਾਰ-ਬਾਰ, ਕਿਉਂ ਕਰਦੀ ਹੈ? ਇਹਨੂੰ ਪੁੱਛਿਆ ਜਾਵੇ ਵੀ ਤੈਨੂੰ ਕੀ ਚਾਹੀਦਾ, ਕਲੀਅਰ ਕਰੇ ਨਾ ਆਪਣੀ ਗੱਲਾਂ।
ਮਾਹੌਲ ਖਰਾਬ ਕਰਨਾ ਚਾਹੁੰਦੇ, punjab ਦਾ ਮਾਹੌਲ।
ਹਾਂਜੀ, ਬਸ ਇਹ punjab ਵਿੱਚ ਆ ਕੇ ਹਰ ਛੇ ਮਹੀਨੇ ਬਾਅਦ ਕਿਸੇ ਅਲੱਗ ਪਾਰਟੀ ਨਾਲ ਜੁੜਦੀ ਹੈ। ਕਦੀ ਸ਼ਿਵ ਸੈਨਾ ਆ ਗਈ, ਹੁਣ ਜੀ ਬਾਹਰੋਂ ਕੋਈ ਵੀ ਉਹਨਾਂ ਦੇ ਸਪੋਰਟਰ ਵਿੱਚ ਖੜੇ ਹੋਏ ਆ, ਹੁਣ ਉਹ ਨਾਲ ਆ ਗਏ। ਬਸ ਇਹਨੂੰ ਸਪੋਰਟ ਚਾਹੀਦੀ ਹੁੰਦੀ ਹੈ, ਜਦ ਤੱਕ ਇਹਨੂੰ ਸਪੋਰਟ ਨਹੀਂ ਮਿਲਦੀ ਉਦੋਂ ਤੱਕ ਠੰਡੀ ਰਹਿੰਦੀ ਹੈ।
ਤੁਹਾਨੂੰ ਕੀ ਲੱਗਦਾ ਉਹਨਾਂ ਦਾ ਕੀ ਮਕਸਦ ਹੋਏਗਾ?
ਸਿਰਫ ਦੰਗੇ ਹੀ ਹੈ ਜੀ, ਇਸ ਟਾਈਮ ਤੇ ਇਹੀ ਲੱਗਦਾ ਪਿਆ, ਜਿਵੇਂ ਪਾਰਟੀਆਂ ਬਦਲ ਰਹੀਆਂ ਔਰ ਸਿਰਫ
ਨਹੀਂ, ਇਹ ਸਿਰਫ ਈਸਾਈ ਧਰਮ ਦਾ
ਇਹ ਆਪਸ ਚ ਬ੍ਰਦਰ।
ਹਾਂਜੀ।
ਹੀ ਖਿਲਾਫ ਬੋਲਦੀ ਹੈ ਕਿ ਬਾਕੀ ਧਰਮਾਂ ਬਾਰੇ ਵੀ ਬੋਲਦੀ ਹੈ?
ਭਾਈ ਸਾਹਿਬ, ਜਿੱਦਾਂ ਇਹ ਪੈਸੇ ਦੀ ਮੰਗ ਚਰਚ ਤੋਂ ਕਰਦੀ ਆ, ਤੇ ਫਿਰ ਹਰ ਇੱਕ ਤੋਂ ਮੰਗ ਕਰ ਸਕਦੀ ਆ ਚਰਚ ਦੀ ਪੈਸਿਆਂ ਦੀ। ਫਿਰ ਪੈਸੇ ਇਹਨਾਂ ਨੂੰ, ਜੇ ਇਹਨੂੰ ਪੈਸੇ ਚਾਹੀਦੇ ਆ ਤਾਂ ਫਿਰ ਬਹਿ ਜਾਵੇ ਕਿਤੇ ਕੋਲਾ ਲੈ ਕੇ ਸੜਕ ਦੇ ਉੱਤੇ, ਕੁਛ ਤਾਂ ਪਾ ਕੇ ਜਾਣਗੇ ਲੋਕ, ਇਕੱਠੇ ਕਰ ਲਵੇ ਫਿਰ ਉੱਥੋਂ। ਇੰਨਾ ਗੰਦ ਜੋ ਬੋਲਦੀ ਆ, YouTube ਤੋਂ ਕਮਾ ਲਵੇ, ਥੋੜਾ ਕਮਾਉਂਦੀ ਹੋਣੀ ਇਹ। ਇਹਦੇ ਸਾਰਾ ਪਰਿਵਾਰ ਰੋਂਦਾ ਫਿਰਦਾ, ਕਹਿੰਦੀ ਮੇਰਾ ਘਰ ਖਰਾਬ ਕਰ ਦਿੱਤਾ, ਮੇਰਾ ਫਲਾਨਾ ਖਰਾਬ। ਸਾਡੇ ਤਾਂ ਘਰ ਖਰਾਬ ਹੋਏ ਨਹੀਂ, ਸਾਡੇ ਤਾਂ ਘਰ ਪਹਿਲਾਂ ਤੋਂ ਬਸ ਕੇ ਪਹਿਲਾਂ ਸਹੁਰੇ ਵੀ ਨਾਲ ਹੀ ਆ ਸਾਡੇ, ਅੱਜ ਵੀ ਯੂ ਐਸ ਦੇ ਵਿੱਚ ਰਹਿੰਦੇ, ਅੱਜ ਵੀ ਨਾਲ ਹੀ ਆ। ਤਾਂ ਸੈਕਿੰਡ ਮੈਰਿਜ ਹੋ ਗਈ, ਅੱਜ ਦੇ ਵੀ ਨਾਲ ਹੀ ਆ, ਪੇਕੇ ਵੀ ਨਾਲ ਹੀ ਆ। ਸਾਡੇ ਤਾਂ ਘਰ ਦੇ ਕਿਤੇ ਜਾਂਦੇ ਨਹੀਂ।
ਇਹਦਾ ਪਰਿਵਾਰ ਤੇ ਖਰਾਬ ਹੋਣਾ ਹੀ ਹੋਣਾ ਸੀ ਜਦੋਂ ਕਿਸੇ ਲੜਕੇ ਦੇ ਨਾਲ ਬਾਹਰ ਅਟੈਚ ਆ, ਤੇ ਜ- ਪਰਿਵਾਰ ਵਿੱਚ ਜਦੋਂ ਇਹ ਵਾਪਸ ਆਏਗੀ ਤੇ ਪਰਿਵਾਰ ਇਹਨੂੰ ਪੁੱਛੇਗਾ ਨਹੀਂ ਵੀ ਤੂੰ ਰਾਤ ਕਿੱਥੇ ਸੀ, ਇੱਕ ਰਾਤ ਕਿੱਥੇ ਸੀ, ਦੋ ਰਾਤਾਂ ਕਿੱਥੇ, ਤਿੰਨ ਰਾਤਾਂ ਕਿੱਥੇ ਸੀ? ਹਰ ਹਸਬੈਂਡ ਪੁੱਛਦਾ ਹੈ ਆਪਣੀ ਵਾਈਫ ਨੂੰ ਵੀ ਇਹ ਕਿੱਥੇ ਸੀ। ਜਦੋਂ ਇਹ ਇਹਦੇ ਨਾਲ ਇਸ ਤਰ੍ਹਾਂ ਦੇ ਲੋਕ ਅਟੈਚ ਨੇ ਤੇ ਇਹਦਾ ਪਰਿਵਾਰ ਟੁੱਟੇਗਾ ਤੇ ਬੱਚੇ ਜਾਣਗੇ, ਇਹਦੀ ਫੈਮਿਲੀ ਜਾਏਗੀ। ਤੇ ਸਹੁਰਾ ਸਾਹਿਬ ਖੁਦ ਆ ਕੇ ਮੀਡੀਆ ਸਾਹਮਣੇ ਬੋਲੇ ਸੀ ਕਿ ਮੇਰੀ ਨੂੰਹ ਨੇ ਸਾਰਾ ਪਰਿਵਾਰ ਜਿਹੜਾ ਆ ਖਰਾਬ ਕਰ ਦਿੱਤਾ ਆ। ਸਾਨੂੰ ਨਹੀਂ ਪਤਾ ਇਹਦੇ ਕਮਰੇ ਦੇ ਵਿੱਚ ਕੌਣ ਦਸ ਦਸ ਬੰਦੇ, ਵੀਹ ਵੀਹ ਬੰਦੇ ਰੋਜ਼ ਦੇ ਆਉਂਦੇ ਨੇ, ਤੇ ਇਹਦੇ ਬੱਚੇ ਕਿਤੇ ਖੱਜਲ ਖਰਾਬ ਹੋ ਰਿਹਾ, ਇਹਦਾ ਹਸਬੈਂਡ ਜਿਹੜਾ ਉਹ ਕਿਤੇ ਖੱਜਲ ਖਰਾਬ ਹੋਏ ਹੋ ਰਿਹਾ। ਤੇ ਲੇਕਿਨ ਬਾਰ-ਬਾਰ ਜਦੋਂ ਚਰਚ ਤੇ ਅਟੈਚ ਕਰਦੀ ਹੈ, ਚਰਚ ਨੂੰ ਕਹਿੰਦੀ ਹੈ ਵੀ ਤੁਸੀਂ ਮੈਨੂੰ ਦਸ ਕਰੋੜ ਰੁਪਈਆ ਦਿਓ, ਮੈਂ ਤੁਹਾਡੇ ਅ, ਅ, ਲਈ ਕੋਈ ਗੱਲਬਾਤ ਨਹੀਂ ਕਰਾਂਗੀ। ਅਸੀਂ ਦਸ ਕਰੋੜ ਰੁਪਈਆ ਇਹਨੂੰ ਜਦਾਂਗੇ ਉਹ ਲੇਡੀ ਨੂੰ, ਅਸੀਂ ਦਸ ਕਰੋੜ ਰੁਪਈਆ ਗਰੀਬਾਂ ਵਿੱਚ।
ਹਮੀਦ ਮਛਲੀ, ਪ੍ਰਧਾਨ punjab ਕ੍ਰਿਸਚਨ ਮੂਵਮੈਂਟ।
ਅੱਜ ਅਸੀਂ ਇਸ ਕਰਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਇੱਕ ਗੁਰਪ੍ਰੀਤ ਬਾਬਾ ਹੈ, ਜਿਹੜਾ ਕਹਿੰਦਾ ਕਿ ਮੈਂ ਯੂ ਐਸ ਏ ਤੋਂ ਆਇਆ, ਯੂ ਐਸ ਏ ਦਾ ਮੈਂ ਸਿਟੀਜ਼ਨ ਹਾਂ। ਉਹ ਪੰਜਾਬ 'ਚ ਆਣ ਕੇ ਤੇ ਇਸ ਤਰੀਕੇ ਨਾਲ ਪ੍ਰੈਸ ਕਾਨਫਰੰਸ ਕਰਕੇ ਬੋਲਦਾ ਪਿਆ ਕਿ ਔਰ ਕ੍ਰਿਸਚਨਾਂ ਨੂੰ ਟਾਰਗੇਟ ਕਰਦਾ ਔਰ ਉਹ ਕ੍ਰਿਸਚਨਾਂ ਨੂੰ ਕੂੜਾ ਕਰਕਟ ਔਰ ਇਹਨਾਂ ਨੂੰ ਕਹਿੰਦਾ ਕਿ ਇਹਨਾਂ ਨੂੰ ਬਾਹਰਲੇ ਦੇਸ਼ਾਂ ਵਾਲੇ ਐਕਸੈਪਟ ਨਹੀਂ ਕਰਦੇ, ਇਹਨਾਂ ਨੂੰ ਇਸ ਦੇਸ਼ ਵਿੱਚ ਅਸੀਂ ਕ੍ਰਿਸਚਨਾਂ ਨੂੰ ਖਤਮ ਕਰ ਦੇਵਾਂਗੇ, ਇਸ ਦੇਸ਼ ਵਿੱਚੋਂ ਬਾਹਰ ਕੱਢ ਦੇਵਾਂਗੇ। ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਬੰਦਾ ਕੌਣ ਆ ਜਿਹੜੀ ਇੰਨੀਆਂ ਗੱਲਾਂ ਕਰਦਾ, ਉਹ ਆਪਣੇ ਆਪ ਨੂੰ ਸਮਝਦਾ ਕੀ ਆ ਔਰ ਉਹ ਧਰਮ ਪਰਿਵਰਤਨ ਤੇ ਗੱਲ ਕਰਦਾ ਹੈਗਾ। ਪਹਿਲੀ ਤਾਂ ਗੱਲ ਹੈ ਕਿ ਉਹ ਜਿਹੜਾ ਬਾਬਾ ਖੁਦ ਆ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਨਾ ਖੁਦ ਬਾਬਾ ਪਾਟੜਾ ਹੈਗਾ, ਪਾਟੜਾ ਕਮਿਊਨਿਟੀ ਨੂੰ ਬਿਲੋਂਗ ਕਰਦਾ ਔਰ ਉਹ ਖੁਦ ਕਨਵਰਟਡ ਕ੍ਰਿਸਚਨ ਹੈ, ਕਨਵਰਟਡ ਸਿੱਖ ਹੈਗਾ। ਜਦ ਉਹ ਖੁਦ ਕਨਵਰਟਡ ਆ, ਖੁਦ ਉਹਨੇ ਕਨਵਰਸ਼ਨ ਕੀਤੀ ਆ, ਤਾਂ ਬਾਕੀ ਲੋਕਾਂ ਨੂੰ ਕਨਵਰਸ਼ਨ ਤੋਂ ਕਿਵੇਂ ਰੋਕ ਸਕਦਾ? ਉਹ ਪਹਿਲੇ ਜਿਹੜੀ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਪਾਟੜਾ ਕਮਿਊਨਿਟੀ ਹੈ ਕਿਸ ਲਾਈਨ ਵਿੱਚ ਆਉਂਦੀ ਹੈ, ਕਿਸ ਰੈਂਕ ਵਿੱਚ ਆਉਂਦੀ ਹੈ, ਕਿਸ ਸਭ ਕੁਛ ਆਉਂਦੀ ਹੈ, ਉਹ ਇੱਦਾਂ ਦੀਆਂ ਗੱਲਾਂ ਕਰਦਾ। ਔਰ ਇਹਦਾ ਮੈਂ ਪਹਿਲੇ ਵੀ ਪਿਛਲੇ ਦੋ ਤਿੰਨ ਸਾਲ ਤੋਂ ਇੱਦਾਂ ਦੀਆਂ ਮੈਂ ਕਈ ਵਾਰੀ ਬਾਹਰਲੇ ਦੇਸ਼ਾਂ ਤੋਂ ਵੀ ਕਰਦਾ ਰਹਿੰਦਾ ਆ ਔਰ ਇਹ ਬਹੁਤ ਜ਼ਿਆਦਾ ਕ੍ਰਿਸਚੀਅਨਿਟੀ ਦੇ ਬਰਖਲਾਫ ਬੋਲਦਾ। ਮੈਂ ਉਹਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਬੰਦਾ ਇੱਥੇ ਸਾਡੇ ਸਾਹਮਣੇ ਆਵੇ, ਸਾਡੇ ਨਾਲ ਸਾਹਮਣੇ ਡਿਬੇਟ ਕਰ ਲਈ, ਜਿਹੜੀ ਉਹਨੇ ਗੱਲ ਕਰਨੀ ਅਸੀਂ ਉਹਦੇ ਨਾਲ ਡਿਬੇਟ ਕਰਨ ਲਈ ਰੈਡੀ ਹੈਗੇ ਔਰ ਜੋ ਉਹਦੇ ਇਸ਼ੂ ਨੇ ਸਾਡੇ ਸਾਹਮਣੇ ਆਣ ਕੇ ਕਰੇ, ਅਸੀਂ ਉਹਦੇ ਕਰਨ ਨੂੰ ਤਿਆਰ ਹੈਗੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਬੰਦਾ ਜਦ ਕਿ ਉਹ ਯੂ ਐਸ ਏ ਦਾ ਸਿਟੀਜ਼ਨ ਆ ਔਰ ਇਸ ਵੇਲੇ ਉਹ ਵਿਜ਼ਿਟ ਵੀਜ਼ੇ ਤੇ ਇਸ ਦੇਸ਼ ਵਿੱਚ ਆਇਆ ਹੋਇਆ, ਜਦ ਕਿ ਵਿਜ਼ਿਟ ਵੀਜ਼ੇ ਤੇ ਆ ਕੇ ਉਹਨੂੰ ਇੱਥੇ ਕਿਸੇ ਵੀ ਧਰਮ ਦੇ ਬਾਰੇ ਇਸ ਤਰੀਕੇ ਦੀਆਂ ਵੱਖਵਾਦੀ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰਨ ਦਾ ਅਧਿਕਾਰ ਨਹੀਂ ਹੈਗਾ। ਜੋ ਪ੍ਰੈਸ ਕਾਨਫਰੰਸਾਂ ਕਰ ਰਿਹਾ, ਉਹ ਸਾਡੇ ਦੇਸ਼ ਦੇ ਵਿੱਚ ਆਣ ਕੇ ਸਾਡੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਗੱਲ ਕਰਦਾ, ਸਾਨੂੰ ਆਪਸ ਵਿੱਚ ਲੜਾਉਣ ਦੀ ਗੱਲ ਕਰਦਾ ਔਰ ਉਹ ਇਹ ਜਿਹੜੀਆਂ ਸਾਰੀਆਂ ਗੱਲਾਂ ਕਰਦਾ ਆ, ਉਹ ਦੇਸ਼ ਦਰੋਹ ਵਾਲੇ ਕੰਮ ਕਰਦਾ। ਮੈਂ ਤੇ ਇਹ ਗੱਲ ਕਹਿਣਾ ਚਾਹੂੰਗਾ ਕਿ ਗਵਰਨਮੈਂਟ ਤੋਂ ਮੰਗ ਕਰੂੰਗਾ, ਸਟੇਟ ਗਵਰਨਮੈਂਟ ਤੋਂ ਮੰਗ ਕਰੂੰਗਾ ਕਿ ਉਸ ਬੰਦੇ ਦੇ ਉੱਤੇ ਯੂ ਏ ਪੀ ਏ ਲਾਇਆ ਜਾਵੇ ਔਰ ਉਹਦੇ ਤੇ ਦੇਸ਼ ਦਰੋਹ ਦੀਆਂ ਧਾਰਾਂ ਲਾ ਕੇ ਐਨ ਆਈ ਐਨ ਐਸ ਏ ਦੇ ਅਧੀਨ ਉਹਨੂੰ ਅੰਦਰ ਕੀਤਾ ਜਾਵੇ, ਕਿਉਂਕਿ ਉਹ ਸਾਡੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ। ਅਸੀਂ ਇਸ ਦੇਸ਼ ਦੇ ਵਿੱਚ ਸਾਰੇ ਭਾਈਚਾਰੇ, ਜਿੰਨੀਆਂ ਵੀ ਅਸੀਂ ਸਮਾਜ ਹੈਗੀਆਂ, ਹਿੰਦੂ ਆ, ਸਿੱਖ ਆ, ਕ੍ਰਿਸਚਨ ਆ, ਮੁਸਲਮਾਨ, ਅਸੀਂ ਸਾਰੇ ਆਪਸ ਵਿੱਚ ਭਾਈਚਾਰਕ ਸਾਂਝ ਦੇ ਨਾਲ ਰਹਿੰਦੇ ਹਾਂ। ਜਿਹੜਾ ਸਾਡਾ ਪੰਜਾਬ ਆ, ਪੰਜਾਬ ਦੇ ਵਿੱਚ ਕਿਉਂਕਿ ਸਿੱਖ ਜਿਹੜਾ ਬਹੁਤਾਇਤ ਵਿੱਚ ਰਹਿੰਦਾ, ਸਿੱਖ ਤੇ ਜਿਹੜੇ ਕ੍ਰਿਸਚਨ, ਅਸੀਂ ਆਪਸ ਵਿੱਚ ਨਾ ਭਾਈਚਾਰਕ ਸਾਂਝ ਰਹਿੰਦੇ ਹਾਂ। ਅਸੀਂ ਸਿੱਖਾਂ ਨੂੰ ਇੱਥੇ ਆਪਣੇ ਵੱਡੇ ਭਰਾ ਦੀ ਤਰ੍ਹਾਂ ਮੰਨਦੇ ਹਾਂ, ਕਿਉਂਕਿ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਿਹੜਾ ਸਿੱਖ ਹੈ ਨਾ, ਉਹ ਕਿਤੇ ਖੜਾ ਆ ਤਾਂ ਉਸ ਜਗ੍ਹਾ ਤੇ ਨਾ ਗੁੰਡਾਗਰਦੀ ਤੇ ਬੇਇਨਸਾਫੀ ਨਹੀਂ ਹੋ ਸਕਦੀ। ਅਸੀਂ ਇਹ ਮੰਨਦੇ ਇਸ ਗੱਲ ਨੂੰ। ਔਰ ਉਹ ਬੰਦਾ ਸਾਡੇ 'ਚ ਦਫਾੜ ਪਾ ਰਿਹਾ, ਸਾਡੇ 'ਚ ਲੜਨ ਦੀਆਂ ਗੱਲਾਂ ਕਰਦਾ, ਸਾਨੂੰ ਇੱਕ ਦੂਜੇ ਨੂੰ ਤੋੜਨ ਦੀਆਂ ਗੱਲਾਂ ਕਰਦਾ। ਅਸੀਂ ਉਹਦੇ ਇਹ ਸਾਰੇ ਸਿਸਟਮ ਨੂੰ ਕੰਡਮ ਕਰਦੇ ਹਾਂ। ਔਰ ਦੂਸਰਾ ਚਰਚਾਂ ਬਾਰੇ ਬੋਲਦਾ, ਕਨਵਰਸ਼ਨ ਬਾਰੇ ਬੋਲਦਾ। ਜਿਹੜਾ ਕਨਵਰਸ਼ਨ ਹੈ, ਇਹ ਕੁਦਰਤ ਦਾ ਨਿਯਮ। ਜੇ ਦਿਨ ਚੜ੍ਹਦਾ ਤੇ ਦੁਪਹਿਰ ਵੀ ਹੁੰਦੀ ਆ, ਸ਼ਾਮ ਵੀ ਹੁੰਦੀ ਤੇ ਰਾਤ ਵੀ ਪੈਂਦੀ ਆ, ਤੇ ਰਾਤ ਪੈਂਦੀ ਆ ਤੇ ਦਿਨ ਵੀ ਚੜ੍ਹਦਾ। ਇਹ ਜਿਹੜਾ ਕੁਦਰਤ ਦਾ ਨਿਯਮ ਆ, ਕਨਵਰਸ਼ਨ ਆ, ਇਹ ਉਸ ਚੀਜ਼ ਨੂੰ, ਤਬਦੀਲੀ ਨੂੰ ਕਿਵੇਂ ਰੋਕ ਸਕਦਾ? ਇਸ ਵੇਲੇ ਜਿੰਨੇ ਵੀ ਇੱਥੇ ਧਰਮ ਨੇ, ਇਹ ਸਾਰੇ ਕਿਸੇ ਨਾ ਕਿਸੇ ਜਗ੍ਹਾ ਤੋਂ ਕਨਵਰਟ ਹੋ ਕੇ ਆਏ। ਮੰਨ ਲਓ ਕੋਈ ਧਰਮ ਅੱਜ ਤੋਂ ਜੇ ਪੰਜ ਸੌ ਸਾਲ ਪਹਿਲਾਂ ਆਇਆ, ਤਾਂ ਇਸ ਕਰਕੇ ਪੰਜ ਸੌ ਸਾਲ ਪਹਿਲਾਂ ਬਣਿਆ, ਕੋਈ ਕਿਸੇ ਹੋਰ ਜਗ੍ਹਾ ਤੋਂ ਕਨਵਰਟ ਹੋ ਗਿਆ। ਜੇ ਕੋਈ ਦੋ ਹਜ਼ਾਰ ਸਾਲ ਤੋਂ ਆਇਆ, ਜੇ ਮੰਨ ਲਓ ਅਸੀਂ ਕ੍ਰਿਸਚਨ ਵੀ ਦੋ ਹਜ਼ਾਰ ਸਾਲ ਤੋਂ ਜਾਂ ਬਾਈ ਸੌ ਸਾਲ ਤੋਂ ਅਸੀਂ ਬਣੇ ਹਾਂ, ਤੇ ਸਾਡੇ ਵਿੱਚ ਵੀ ਇੱਦਾਂ ਦੇ ਅਸੀਂ ਵੀ ਕਿੱਦਾਂ ਕਿੱਦਾਂ ਕਨਵਰਟ ਹੋ ਗਏ। ਜੇ ਹੋਰ ਕੋਈ ਧਰਮ ਆਪਣੇ ਆਪ ਨੂੰ ਕਹਿੰਦਾ ਤਾਂ ਉਹ ਕਿਸੇ ਨਾ ਕਿਸੇ ਪਾਸੋਂ ਕਨਵਰਸ਼ਨ ਹੋ ਗਿਆ ਹੈ ਕਿਸੇ ਦੀ।
ਪੁਨੀਤ ਜੀ, ਹਰ ਵਾਰੀ ਸਿਰਫ ਨਰੂਲਾ ਜੀ ਦੀ ਹੀ ਚਰਚ ਕਿਉਂ ਟਾਰਗੇਟ ਤੇ ਆਉਂਦੀ ਹੈ? ਕੋਈ ਵੀ ਉੱਠਦਾ ਇਹਨਾਂ ਦੇ ਖਿਲਾਫ ਹੀ ਕਿਉਂ ਬੋਲਦਾ? ਕੀ ਕਾਰਨ ਹੈ?
ਇਹ ਜਿਹੜੇ ਇਹਨਾਂ ਦਾ ਸਿਰਫ ਇੰਨਾ ਹੀ ਹੈ ਕਿ ਇਹ ਜਿਹੜਾ ਚਰਚ ਆ, ਇਹ ਵੈਲ ਗਰੋਇੰਗ ਚਰਚ ਹੈ। ਇਸ ਚਰਚ ਦੇ ਵਿੱਚੋਂ ਲੋਕਾਂ ਨੂੰ ਇੰਨੀ ਬੈਸਟ ਖੁਰਾਕ ਮਿਲਦੀ ਹੈ, ਇੰਨਾ ਵਧੀਆ ਪ੍ਰਚਾਰ ਹੁੰਦਾ ਕਿ ਲੋਕਾਂ ਦੇ ਆਪਣੀਆਂ ਪਰੇਸ਼ਾਨੀਆਂ ਚੋਂ ਨਿਕਲੇ ਨੇ, ਮੁਸੀਬਤਾਂ ਚੋਂ ਨਿਕਲੇ ਨੇ, ਨਸ਼ੇ ਛੱਡ ਰਹੇ ਨੇ, ਲੋਕਾਂ ਦਾ ਆਪਸੀ ਪਰਿਵਾਰਵਾਦ ਪਰਿਵਾਰਕ ਤੌਰ ਦੇ ਉੱਤੇ ਵਧੀਆ ਹੋ ਰਹੇ ਨੇ, ਆਪਸ ਵਿੱਚ ਪ੍ਰੇਮ ਪਿਆਰ ਨਾਲ ਰਹਿ ਰਹੇ ਨੇ। ਇਹ ਲੋਕਾਂ ਨੂੰ ਪ੍ਰੇਮ ਪਿਆਰ ਨਾਲ ਰਹਿੰਦੇ ਹੋਏ ਵੇਖ ਨਹੀਂ ਸਕਦੇ। ਇਹਨਾਂ ਦਾ ਸਿਰਫ ਇਹ ਚਾਹੁੰਦੇ ਆ ਕਿ ਲੋਕੀ ਆਪਸ ਵਿੱਚ ਲੜਦੇ ਰਹਿਣ, ਝਗੜਾ ਕਰਦੇ ਰਹਿਣ। ਇਹ ਲੋਕਾਂ ਨੂੰ ਗਰੀਬ ਕਰਨਾ ਚਾਹੁੰਦੇ,
ਇਹ ਵਿਦੇਸ਼ੀ ਤਾਕਤਾਂ ਦਾ ਵੀ ਹੱਥ ਹੋ ਸਕਦਾ ਹੈ।
ਕਿਉਂਕਿ ਉਹ ਤਾਂ ਬੰਦਾ ਆਇਆ ਬਾਹਰੋਂ ਆ, ਉਹ ਤਾਂ ਬੰਦਾ ਆਇਆ ਵਿਦੇਸ਼ ਚੋਂ ਆ, ਉਹਦਾ ਤੇ ਇਸ ਦੇਸ਼ ਨਾਲ ਲੈਣਾ ਦੇਣਾ ਨਹੀਂ ਹੈਗਾ। ਜਦੋਂ ਉੱਥੇ ਯੂ ਐਸ ਏ ਚ ਰਹਿੰਦਾ ਤਾਂ ਉੱਥੇ ਜਾ ਕੇ ਆਪਣਾ ਕੰਮ ਕਰੇ, ਤਾਂ ਉਹਨੇ ਕਰਨਾ, ਇੱਥੇ ਆ ਕੇ ਕਿੱਦਾਂ ਦੀਆਂ ਗੱਲਾਂ ਕਰਦਾ। ਇਹ ਬੰਦਾ ਬਕਾਇਦਾ ਤੌਰ ਤੇ ਕਿਸੇ ਨਾ ਕਿਸੇ ਏਜੰਸੀ ਦਾ ਏਜੰਟ ਹੈਗਾ ਔਰ ਸਾਡੇ ਦੇਸ਼ ਵਿੱਚ ਆਣ ਕੇ ਸਾਡੀ ਆਪਸੀ ਭਾਈਚਾਰਕਤਾ ਨੂੰ ਤੋੜਨਾ ਚਾਹੁੰਦਾ ਔਰ ਸਾਨੂੰ ਆਪਸ ਸਾਰੇ ਭਾਈਚਾਰਿਆਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦਾ।
ਕੱਲ੍ਹ ਤੁਸੀਂ ਇਹਨਾਂ ਦੇ ਖਿਲਾਫ ਇੱਕ ਸ਼ਿਕਾਇਤ ਵੀ ਦਿੱਤੀ ਹੈ ਪੁਲਿਸ ਕਮਿਸ਼ਨਰ ਜਲੰਧਰ ਨੂੰ, ਤੇ ਉਹਨਾਂ ਤੋਂ ਕੀ ਉਮੀਦ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕੀਤੀ ਉਹਨਾਂ ਕੋਲੋਂ ਕਿ ਇਹ ਬੰਦਾ ਜਿਹੜਾ ਹੈ, ਇਹਦਾ ਜਿਹੜਾ ਇਮੀਡੀਏਟ ਤੇ ਪਰਚਾ ਦਰਜ ਕੀਤਾ ਜਾਵੇ ਔਰ ਇਹਨੂੰ ਬਾਹਰ ਜਾਣ ਤੋਂ ਰੋਕਿਆ ਜਾਵੇ, ਇਹਦਾ ਪਾਸਪੋਰਟ ਜ਼ਬਤ ਕੀਤਾ ਜਾਵੇ।
Subscribe to One India channel and never miss an update.